ਮੈਨੂੰ ਕਹਿੰਦੀ ਤੈਨੂੰ ਮੈਂ ਇੱਥੇ ਤੜਫਾਣਾ, ਨਾ ਤੈਨੂੰ ਡਿਵੋਰਸ ਦੇਣਾ ਤਾਂ ਨਾ ਤੇਰੇ ਨਾਲ ਰਹਿਣਾ। ਤੈਨੂੰ ਤੇਰਾ ਮੈਂ ਕਹਿੰਦਾ ਪ੍ਰਤੱਖ ਤੈਨੂੰ ਦਿਖਾਊ, ਰੱਬ ਦਿਖਾਊਗਾ। ਇਸ ਗੰਦੀ ਔਰਤ ਇੰਨੀ ਚੀ ਥੂ ਥੂ।
ਮੈਂ ਕੁਝ ਗਲਤ ਨਹੀਂ। ਅੱਛਾ, ਤੁਸੀਂ ਤੁਹਾਡੇ ਘਰਦਿਆਂ ਨੇ ਬਣਾਇਆ।
ਉਹ ਚੱਲ ਗੰਦੀ ਔਰਤ ਏ।
ਤੂੰ ਮੈਨੂੰ ਕੀ ਕਹਿ ਰਿਹਾ? ਕੁੜੀਆਂ ਨਾ ਤੂੰ ਮੂੰਹ ਖਾਨਾ ਪਿਆ। ਮੈਂ ਦਿਖਾਵਾਂ ਤੇਰੀ ਵੀਡੀਓ?
ਕੋਈ ਗੱਲ ਨਹੀਂ, ਤੂੰ ਦਿਖਾ, ਤੂੰ ਦਿਖਾ ਵੀਡੀਓ।
ਨਹੀਂ, ਮੈਂ ਦਿਖਾਵਾਂ।
ਮੈਂ ਕਹਿੰਦਾ ਗਲਤ ਵਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸਿਰ ਤੇ ਚੱਕਣ ਤੇ ਤੂੰ ਹੋਟਲ ਤੇ ਰੰਗੇ ਹੱਥੀ ਵੜੀ ਆ, ਮੈਂ ਤਾਂ ਰੰਗੇ ਹੱਥੀ ਵੜੀ ਆ।
ਫਿਰ ਮੈਂ ਵੀ ਇਸ ਤੇ ਜਾ ਕੇ ਤੂੰ ਚੱਲ।
ਉਹਨੂੰ ਜਿਹੜਾ ਤੇਰਾ ਯਾਰ ਅੰਦਰ ਬੈਠਾ ਉਹਨੂੰ ਵੀ ਬੁਲਾ ਲਾ, ਉਹ ਕਿੱਥੋਂ ਚੱਲ ਜੂਗਾ?
ਮੇਰਾ ਛੱਲਾ ਉਹ ਚਲੇ ਗਿਆ ਹੈ। ਮੇਰਾ ਕੋਈ ਯਾਰ ਨਹੀਂ ਹੈਗਾ, ਸਮਝ ਆ ਗਈ?
ਉਹ ਕਿੱਥੋਂ ਪਰੇ ਹੋ ਜਾ ਤੂੰ, ਚਾਬੀ ਨਹੀਂ ਮਿਲਣੀ, ਤੇਰੇ ਪਾਪਾ ਆਣਗੇ ਫੇਰ ਦੇਊਂਗਾ।
ਚਾਬੀ ਦੇ ਦੇ ਮੇਰੀ। ਨਹੀਂ ਜਾ ਰਹੀ।
12 ਵਜੇ ਦੀਆਂ ਆਈਆਂ ਵਿਦ ਪ੍ਰੂਫ ਸਾਰੇ ਕੇ ਕੁਛ ਪਿਆ ਮੇਰੇ ਕੋਲ। ਹਾਂ
ਤੁਸੀਂ ਫੜ ਲਓ ਤਾਂ ਨਾ ਥੋੜੀ ਲਓ।
ਡੈਡੀ ਰੁਕ ਜਾ, ਰੁਕ ਜਾ, ਕੋਈ ਗੱਲ ਨਹੀਂ। ਹੋਇਆ ਕੀ ਫਿਰ?
मेरी बात सुनो सर, आप लोग दोनों नहीं सुनिए, आप लोग दोनों आदमी नीचे
ਹਾਂ, ਮੈਨੂੰ ਪਤਾ ਵੀ ਨਹੀਂ ਸੀਗਾ ਕਿ
ਤੁਹਾਨੂੰ
आइए, जो भी
ਹਾਂਜੀ
ਬਾਈ ਜੀ ਪਤਾ ਨਾ ਉਹ ਮੈਰਿਡ ਹੈ,
है आप लोग थाने में जाके आप
ਭਾਜੀ,
ਤੁਹਾਨੂੰ ਪਤਾ ਹੈ ਨਾ ਮੈਰਿਡ ਹੈ ਉਹ?
यहाँ पे होटल में
ਭਾਜੀ ਮੇਰੀ ਗੱਲ ਵੀਰੇ ਸੁਣੋ, ਮੇਰੀ ਗੱਲ ਸੁਣੋ, ਮੈਰਿਡ ਹੈਗੀ ਹੈ, ਮੈਂ ਤੁਹਾਡੀ ਗੱਲ ਸਮਝਦਾ, ਬਟ ਮੈਂ ਵੀ ਤਾਂ ਮੈਨੂੰ ਪਤਾ ਮੇਰਾ ਗਲਤ ਕੋਈ ਇੰਟੈਂਸ਼ਨ ਜਾਂ ਗਲਤ ਹੈ ਨਹੀਂ।
ਹਾਂਜੀ ਹਾਂਜੀ। ਹੂੰ ਬਾਈ ਗੱਲ ਤੇ ਟੈਨਸ਼ਨ, ਇੱਥੇ ਤੂੰ ਕੀਰਤਨ ਕਰਨ ਆਇਆ ਫਿਰ?
ਬਈ ਮੇਰੀ ਗੱਲ ਸੁਣ, ਮੈਂ ਕੀਰਤਨ ਨਹੀਂ ਕਰਨ ਆਇਆ।
ਹੈਂ ਕੀ ਕਰਨ ਆਇਆ ਫਿਰ ਇੱਥੇ?
ਮੇਰੀ ਗੱਲ
ਉਹਨੂੰ ਬਾਹਰ ਬੁਲਾ ਉਹਨੂੰ।
ਉਹ ਯਾਰ ਮੇਰੀ ਗੱਲ ਸੁਣ, ਇੱਦਾਂ ਜਿੱਦਾਂ ਤੂੰ ਫਿਰ ਇਹ ਮੇਰੀ ਗੱਲ ਸੁਣ ਲੈ, ਫਿਰ ਤਾਂ ਮੈਂ ਵੀ ਚੱਲ ਜਾਊਂਗਾ ਫਿਰ, ਦੇਖ ਲੈ ਜੇ ਤੂੰ ਏਦਾਂ ਕਰਨਾ ਹੀ ਹੈ।
ਬਾਈ ਜੀ ਮੇਰੀ ਗੱਲ ਸੁਣ ਵੀਰੇ, ਮੇਰੀ ਗੱਲ ਸੁਣ ਬਾਈ ਜੀ, ਕੋਈ ਗੱਲ ਨਹੀਂ, ਚੱਲ ਜਾਓ ਬਾਈ ਫਿਰ ਤੁਸੀਂ ਚੱਲ ਬੁਲਾ ਲਓ।
ਤੂੰ ਮੇਰੀ ਗੱਲ ਸੁਣ ਪਹਿਲੇ, ਤੂੰ ਬੁਲਾਇਆ ਫਿਰ ਇਹ ਉਲਟੀ ਕਾਰਵਾਈ ਕਰਾ
ਕੋਈ ਗੱਲ ਨੀ, ਮੈਂ ਖੜਾ ਭਾਜੀ, ਖੜਾ ਇੱਥੇ, ਇੱਥੇ ਹੀ ਖੜਾ ਵੀਰੇ, ਇੱਥੇ ਹੀ ਖੜਾ ਮੈਂ,
लेके आ रहे हैं तो शांति से
ਠੀਕ ਹੈ?
ਇੱਥੇ ਹੀ ਖੜਾ, ਸ਼ਾਂਤੀ ਹੈ।
ਸ਼ਾਂਤੀ ਸ਼ਾਂਤੀ ਘਰ ਅਗਲਿਆਂ ਦਾ ਯਾਰ ਉਹ ਖਰਾਬ ਹੋ ਰਿਹਾ ਜਾਂ ਤੈਨੂੰ ਕਹਿੰਦਾ ਵੀ ਹੇਠਾਂ ਕੱਢ, ਅਸੀਂ ਜਾ ਰਹੇ ਹਾਂ,
आप
ਠੀਕ ਹੈ ਵੀਰੇ, ਮੈਂ ਖੜਾ ਇੱਥੇ, ਕੋਈ ਗੱਲ ਨਹੀਂ,
ਤੂੰ ਫੇਰ ਉੱਪਰ ਆ ਗਿਆ।
एक काम कीजिए, आप उनको बुलाइए, नीचे चलिए, जो भी है थाने में बात कर लीजिए, जो
ਬੁਲਾ ਲਓ ਬਾਹਰ,
ਆਕਾਂਸ਼ੀ,
भी आपकी इनकी प्रॉब्लम है वो पुलिस में आप लोग अपना कर लीजिए, यहाँ पे हंगामा नहीं हो। हमारी अपनी
ਬੁਲਾ ਲਓ, ਬੁਲਾ ਲਓ।
ਪਤਾ ਕੀ ਚੱਕਰ ਹੈ?
सारी
ਦੇਖੋ, ਤੁਹਾਡੇ ਜੇ ਇੱਦਾਂ ਦੀ ਚੱਕਰ ਹੈ, ਤੁਹਾਡਾ ਪਰਿਵਾਰ ਹੈ, ਫੈਮਿਲੀ ਹੈ, ਮੈਂ ਝੂਠ ਨਹੀਂ ਕਹਿੰਦਾ, ਇੱਦਾਂ ਦਾ ਕੁਛ ਵੀ ਦੇਖੋ ਗਲਤ ਨਹੀਂ ਹੈ ਜਿੱਦਾਂ ਦਾ ਸਮਝ ਰਹੇ ਹੋ।
ਬਾਈ ਜੀ ਸਭ ਪਤਾ ਹੈ, ਕੋਈ ਗੱਲ ਨਹੀਂ, ਤੁਸੀਂ ਸਫਾਈਆਂ ਨਾ
ਮੈਂ
ये सब
ਦਿਓ, ਤੁਸੀਂ ਬੁਲਾ ਲਓ,
ਜੇ ਤੁਸੀਂ ਆਪਣੇ ਜੇ ਤੁਹਾਡਾ ਪਰਿਵਾਰ ਹੀ ਹੈ, ਤੁਸੀਂ ਗਲਤ ਸਮਝ ਰਹੇ ਹੋ। ਮੈਂ ਤੁਹਾਨੂੰ ਕਹਿ ਰਿਹਾ, ਤੁਸੀਂ ਕੁਛ ਵੀ ਜਿੱਦਾਂ ਵੀ ਹੈ, ਸਾਰੀ ਤਲਾਸ਼ੀ ਵੀ, ਚੈਕਿੰਗ ਵੀ, ਜਿੱਦਾਂ ਵੀ ਕਰ ਲਓ, ਜੇ ਤੁਹਾਨੂੰ ਗਲਤ ਲੱਗੇ ਤਾਂ ਤੁਸੀਂ ਕਰੋ ਨਾ ਯਾਰ।
ਕੋਈ ਗੱਲ ਨਹੀਂ, ਬੁਲਾ ਲਾ ਵੀਰੇ ਉਹਨੂੰ, ਬੁਲਾ ਲਓ ਉਹਨੂੰ, ਕੋਈ ਗੱਲ ਨਹੀਂ।
आप।
ਲੱਗੀ ਹੈ ਗੰਦੀ ਔਰਤ, ਤੇਰੇ ਪਿਓ ਨੂੰ ਬੁਲਾਓ ਭਾਜੀ।
ਜੇ ਨਿਕਲ ਗਈ ਇਹਨੇ ਮੁੜ ਕੇ ਕਿਸੇ ਨੇ ਤੇਰਾ ਮੰਨਣਾ।
ਹੋਟਲ ਗ੍ਰੈਂਡ ਏਜੰਸੀ ਆ, ਆ ਜਾਓ। ਇੱਕ ਮਿੰਟ, ਪਾਪਾ ਆ ਰਹੇ ਤੇਰੇ, ਰੁਕ ਜਾ ਹੁਣ, ਪਾਪਾ ਆ ਰਹੇ, ਪਾਪਾ ਨਾਲ ਗੱਲ ਕਰਦਾ ਪਿਆ, ਰੁਕ ਜਾ, ਜਾਣ ਨਹੀਂ ਦੇਣੀ ਮੈਂ, ਜਾਣ ਨਹੀਂ ਦੇਣਾ, ਸਮਾਨ ਰੱਖ ਲਾ, ਪਾਪਾ ਆ ਰਹੇ ਨੇ ਤੇਰੇ।
ਮੈਂ ਸਮਾਨ ਕੋਈ ਨਾ ਆ ਲੈਣ ਦੋ।
ਹੋਟਲ 'ਚ ਮੈਂ ਵੀਡੀਓ ਬਣਾ ਲਈ, ਸਾਰਾ ਕੁਝ ਕਰ ਲਿਆ, ਵੀਡੀਓ ਬਣਾਈ ਹੋਈ, ਸਭ ਕੁਝ ਕਰ ਲਿਆ ਮੈਂ।
ਮੈਂ ਕੁਝ ਗਲਤ ਨਹੀਂ ਹੈਗੀ। ਮੈਨੂੰ ਕਿਸੇ ਵੀ ਚੀਜ਼ ਦਾ ਡਰ ਨਹੀਂ ਹੈਗਾ।
ਮੈਂ ਕਿਹਾ ਵੀਡੀਓ ਬਣਾ ਲਈ ਮੈਂ, ਸਾਰਾ ਕੁਝ ਕੀਤਾ ਹੋਇਆ।
ਮੈਨੂੰ ਕਿਸੇ ਚੀਜ਼ ਦਾ ਡਰ ਨਹੀਂ ਹੈਗਾ, ਮੈਂ ਗਲਤ ਨਹੀਂ ਆ।
ਆ ਜਾਓ ਜੀ, ਇੱਥੇ ਆ ਜਾਓ। ਹਾਂ ਗਲਤ ਨਹੀਂ, ਇੱਥੇ ਹੋਟਲ 'ਚ ਕੀਰਤਨ ਕਰਨ ਆਈ ਹੈ ਤੂੰ।
ਬੋਲੀ ਜਾਓ। ਮੈਂ ਸਮਾਨ ਰੱਖ ਰਹੀ ਆ, ਨਹੀਂ ਜਾ ਰਹੀ ਮੈਂ।
ਸਮਾਨ ਰੱਖ ਲਾ, ਸਮਾਨ ਰੱਖ, ਸਮਾਨ ਰੱਖ ਲਾ। ਆ ਫੜ ਬਣਾ ਵੀਡੀਓ।
ਤਮਾਸ਼ਾ ਨਾ ਖੜਾ ਕਰੋ, ਸਮਝ ਆ ਗਈ?
ਤਮਾਸ਼ਾ ਤੂੰ ਬਣਾਇਆ ਮੇਰਾ ਤਮਾਸ਼ਾ ਤੂੰ ਬਣਾਇਆ।
ਤਮਾਸ਼ਾ ਤੁਸੀਂ ਤੁਹਾਡੇ ਘਰਦਿਆਂ ਨੇ ਬਣਾਇਆ।
ਉਹ ਚੱਲ ਗੰਦੀ ਔਰਤ ਏ।
ਤੂੰ ਮੈਨੂੰ ਕੀ ਕਹਿ ਰਿਹਾ? ਕੁੜੀਆਂ ਨਾ ਤੂੰ ਮੂੰਹ ਖਾਨਾ ਪਿਆ। ਮੈਂ ਦਿਖਾਵਾਂ ਤੇਰੀ ਵੀਡੀਓ?
ਕੋਈ ਗੱਲ ਨਹੀਂ, ਤੂੰ ਦਿਖਾ, ਤੂੰ ਦਿਖਾ ਵੀਡੀਓ।
ਨਹੀਂ, ਮੈਂ ਦਿਖਾਵਾਂ।
ਮੈਂ ਕਹਿੰਦਾ ਗਲਤ ਵਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸਿਰ ਤੇ ਚੱਕਣ ਤੇ ਤੂੰ ਹੋਟਲ ਤੇ ਰੰਗੇ ਹੱਥੀ ਵੜੀ ਆ, ਮੈਂ ਤਾਂ ਰੰਗੇ ਹੱਥੀ ਵੜੀ ਆ।
ਫਿਰ ਮੈਂ ਵੀ ਇਸ ਤੇ ਜਾ ਕੇ ਤੂੰ ਚੱਲ।
ਰੰਗੀ ਹੱਥੇ ਗਏ ਤੂੰ ਮੈਨੂੰ ਕੀ ਕਰਦਾ ਫੜਿਆ ਵਾ ਤੁਸੀਂ?
ਹਾਂ ਹਾਂ, ਰੰਗੀ ਹੱਥੀ ਬੜੀ ਆ, ਹੋਰ ਕੀ ਆ? ਉੱਥੇ ਕੀ ਚੱਲਦਾ ਪਿਆ? ਦਿਲ ਡੁੱਲਣ ਤੂੰ ਸਾਰੇ ਇੰਨੇ ਕੁਝ ਪਿਆ ਉੱਥੇ, ਕੀ ਸਮਾਨ ਪਿਆ?
ਮੈਂ ਉਹਨਾਂ ਨੂੰ ਇੰਨਾ ਨਹੀਂ ਸਜਾਣ ਨੂੰ ਗਿਆ ਸੀਗਾ।
ਕੀ ਸਜਾਨ ਨੂੰ ਨਹੀਂ ਕਿਹਾ ਸੀ?
ਤੂੰ ਬੋਲੀ ਚੱਲ, ਤੂੰ ਬੋਲਣਾ, ਤੂੰ ਜੋ ਬੋਲਣਾ ਬੋਲੀ।
ਕੋਈ ਗੱਲ ਨਹੀਂ, ਤੂੰ ਠਹਿਰ ਜਾ, ਠਹਿਰ ਜਾ। ਐਡੀ ਤੇਰੇ ਉਹ ਲੱਗੀ ਆ, ਤੂੰ ਮੈਨੂੰ ਧੱਕੇ ਨਾਲ ਵਿਆਹ ਕਰਾਇਆ ਮੇਰੇ ਨਾਲ, ਧੱਕੇ ਨਾਲ, ਤੇ ਮੀਡੀਆ ਆ ਰਹੀ ਆ, ਕੋਈ ਗੱਲ ਨਹੀਂ।
ਮੈਂ ਕੀ ਧੱਕੇ ਨਾਲ ਵਿਆਹ ਕਰਾਇਆ? ਨਹੀਂ, ਮੈਂ ਕੀ
ਮੈਨੂੰ ਕਹਿੰਦੀ ਮੇਰੇ ਪਾਪਾ ਨੂੰ ਦੱਸ ਦਿਓ ਵੀ ਮੁੰਡਾ ਦਾਰੂ ਨਹੀਂ ਪੀਂਦਾ। ਮੈਨੂੰ
ਰੁਕ ਜਾ, ਆਲਾ ਦੇ ਥੋੜਾ ਰੁਕੋ।
ਗੰਦੇ ਬੰਦੇ ਹੱਥ ਨਾ ਲਾ ਮੇਰੇ ਗੁਰੂ ਜੀ ਦੇ।
ਆ ਗੁਰੂ ਜੀ ਨੇ ਤਾਂ ਬੇੜਾ ਗਰਕ ਕੀਤਾ ਤੇਰਾ।
ਤੂੰ ਚੁੱਪ ਕਰ।
ਉਹ ਚੱਲ ਰੁਕ ਜਾ, ਉਹਨੂੰ ਵੀ ਆਣਾ ਦੇ, ਉਹਨੂੰ ਜਿਹੜਾ ਤੇਰਾ ਯਾਰ ਆ ਅੰਦਰ ਬੈਠਾ, ਉਹਨੂੰ ਵੀ ਬੁਲਾ ਲੈ।
ਮੇਰਾ ਛੱਲਾ ਉਹ ਚਲੇ ਗਿਆ ਹੈ।
ਉਹ ਕਿੱਥੋਂ ਚੱਲ ਜੂਗਾ?
ਮੇਰਾ ਕੋਈ ਯਾਰ ਨਹੀਂ ਹੈਗਾ, ਸਮਝ ਆ ਗਈ?
ਉਹ ਕਿੱਥੋਂ ਪਰੇ ਹੋ ਜਾ ਤੂੰ।
ਚਾਬੀ ਦੇ ਦੇ ਮੇਰੀ।
ਚਾਬੀ ਨਹੀਂ ਮਿਲਣੀ, ਤੇਰੇ ਪਾਪਾ ਆਣਗੇ ਫੇਰ ਦੇਊਂਗਾ।
ਨਹੀਂ ਜਾ ਰਹੀ, ਮੈਂ ਕਿਹਾ ਨਹੀਂ ਜਾ ਰਹੀ।
ਤੇਰੇ ਪਾਪਾ ਆਣਗੇ, ਵੀਡੀਓ ਦਿਖਾਵਾਂਗਾ ਸਾਰੀਆਂ, ਫੇਰ ਦੇਊਂਗਾ।
ਕੋਈ ਨਾ, ਮੈਂ ਨਹੀਂ ਜਾ ਰਹੀ, ਨਹੀਂ।
ਤੇ ਮੈਂ ਨਹੀਂ ਦੇਣੀ ਚਾਬੀ, ਦੇ ਦੂੰਗਾ ਜਦੋਂ
ਚਾਬੀ ਨਹੀਂ ਦੇਣੀ ਨੂੰ ਕਸਮ, ਚਾਬੀ ਨਹੀਂ ਦੇਣੀ, ਚਾਬੀ ਨਹੀਂ
ਨਹੀਂ ਦਿੰਦਾ।
ਜਦੋਂ ਆਣਗੇ ਮੈਂ ਦੇ ਦਾਂਗਾ।
ਦੇਣੀ,
ਮੈਂ ਕਿਹਾ ਨਾ
ਮੈਂ ਕਿਹਾ ਜਦੋਂ ਆਣਗੇ ਦੇ ਦਾਂਗਾ।
ਤੂੰ ਹੀ ਕਹੋ ਕਿਸੇ ਨੂੰ ਚਾਬੀ।
ਬਸ
ਮੈਂ ਕਿਹਾ ਪੁਲਿਸ
ਚਾਬੀ ਨਹੀਂ ਦੇਣੀ।
ਤੂੰ ਹੀ ਫੜ ਲਓ, ਤੂੰ ਹੀ ਫੜ ਲਓ, ਤੂੰ ਹੀ ਫੜ ਲਓ, ਤੂੰ ਹੀ
ਜਦੋਂ ਆਣਗੇ, ਮੈਂ ਨਹੀਂ ਦੇਣੀ ਚਾਬੀ।
ਐਕਟਿਵਾ ਤੇ ਬਹਿ ਜਾ,
ਫੜ ਲਓ,
ਐਕਟਿਵਾ ਤੇ ਬੈਠਾ ਮੈਂ,
ਚਾਬੀ ਦੇ ਦੇ।
ਤੂੰ ਹੀ ਫੜ ਲਓ ਚਾਬੀ।
ਚਾਬੀ ਤੇਰੇ ਕੋਲ ਹੀ, ਮੇਰੇ ਕੋਲ ਹੀ ਹੈ, ਕਿਤੇ ਨਹੀਂ ਆ
ਉਹ ਚੱਲ ਤੂੰ।
ਚਾਬੀ ਫੜਾ ਦੋ।
ਚਾਬੀ। ਚੁੱਬੀ ਕੀ ਫੜਾ ਦੇ, ਇੱਥੇ ਰੁਕ ਜਾ। ਮੈਂ ਹੁਣ ਤਮਾਸ਼ਾ ਕਰਨਾ, ਤੂੰ ਕੀਤਾ ਤਮਾਸ਼ਾ ਤੇਰਾ।
ਹੈ ਬਸ ਕਰ।
ਆਹ 7 ਸਾਲ ਪਿਆਰ ਕੀਤਾ ਉਸ ਗੰਦੀ ਔਰਤ ਨੂੰ।
ਮੈਂ ਕੁਝ ਗਲਤ ਨਹੀਂ ਹੈ।
ਉਹ ਤੂੰ ਕੀ ਕਰਦਾ ਸੀ ਅੰਦਰ? ਹਾਂ, 11 12 ਵਜੇ ਦੀਆਂ ਆਈਆਂ, ਵਿਦ ਪ੍ਰੂਫ ਸਾਰੇ ਕੇ ਕੁਛ ਪਿਆ ਮੇਰੇ ਕੋਲ। ਹਾਂ,
ਤੇ ਤੈਨੂੰ ਲੱਗਦਾ ਸੀ ਮੈਂ 11 ਵਜੇ ਆਈ, ਤੂੰ ਕਿਉਂ ਨਹੀਂ ਆਇਆ ਉਦੋਂ?
ਉਹ ਮੈਂ ਕੋਈ ਗੱਲ ਨਹੀਂ, ਮੈਂ ਸਾਰੇ ਬੰਦੇ ਇਕੱਠੇ ਕਰਦਾ ਪਿਆ ਸੀ।
ਉਹ ਸਾਹਮਣੇ ਲੈ ਕੇ ਆਇਆ ਵਿੱਕੀ, ਸਾਹਮਣੇ।
ਹਾਂ, ਉਹ ਬਣ ਗਈ, ਬਣ ਗਈ। ਮੂੰਹ ਖਾਲੀ ਕਰ ਦੇ ਨਾ, ਮੂੰਹ ਤਾਂ ਖਾਲੀ ਹੋ ਹੀ ਗਿਆ ਦੂਜੇ ਪਾਸੋਂ, ਕੋਈ ਗੱਲ ਨਹੀਂ।
ਕੋਈ ਗਲਤ ਨਹੀਂ ਹੈ।
ਉਹ ਵਿੱਚ ਕੀ ਕਰ, ਬੈੱਡ ਤੇ ਕੀ ਕਰਦੀ ਵੀ?
ਨਹੀਂ ਸਨੀ, ਹਾਏ ਰੱਬ, ਤੂੰ ਮੈਨੂੰ ਬੈੱਡ ਤੇ ਕਦ ਦੇਖ ਲਿਆ?
ਬੈੱਡ ਦੇ ਅੰਦਰ ਬੜੀ ਤੂੰ ਡਰਦੀ ਬਾਥਰੂਮ ਦੇ ਵਿੱਚ, ਫਟਾਫਟ ਕੱਪੜੇ ਕੁੱਪੜੇ ਲੈ ਕੇ ਜਾ ਤੂੰ।
ਹਾਏ, ਤੂੰ ਪਾਗਲ ਆ, ਪਾਗਲ।
ਸਭ ਕੁਝ ਦੇਖਿਆ ਮੈਂ, ਮੈਂ ਸਭ ਕੁਝ ਦੇਖਿਆ।
ਅੱਛਾ, ਹੁਣ ਤੇਰੇ ਪਾਏ ਹੋਏ ਸੀਗੇ, ਮੈਂ ਪਾਏ।
ਹਾਂ, ਆਹ ਤੇ ਤੇਰੇ ਪਾਪਾ ਨੂੰ ਮੈਂ ਕਿਹਾ ਹੋਟਲ 'ਚ ਫੜੀ ਆ।
ਚਲ
ਹਾਂ, ਪਰਮਿੰਦਰ ਸਹੀ ਕਹਿੰਦਾ ਜੀ।
ਤੂੰ ਚੱਲ, ਗਲਤ ਸੋਚਦਾ ਹੀ।
ਹੈਂ, ਜਾ ਤੂੰ। ਮੈਨੂੰ ਕਹਿੰਦੀ ਤੈਨੂੰ ਮੈਂ ਇੱਦਾਂ ਤੜਫਾਉਣਾ, ਨਾ ਤੈਨੂੰ ਡਿਵੋਰਸ ਦੇਣਾ ਤਾਂ ਨਾ ਤੇਰੇ ਨਾਲ ਰਹਿਣਾ। ਤੈਨੂੰ ਤੇਰਾ ਮੈਂ ਕਹਿੰਦਾ ਪ੍ਰਤੱਖ ਤੈਨੂੰ ਦਿਖਾਊ, ਰੱਬ ਦਿਖਾਊਗਾ। ਇਸ ਗੰਦੀ ਔਰਤ ਇੰਨੀ ਜੀ ਥੂ ਥੂ।
ਮੈਂ ਕੁਝ ਗਲਤ ਨਹੀਂ ਹੈਗੀ। ਜਾਣ ਕੇ ਤਾਂ
ਤੇਰਾ ਪਿਓ ਇੱਥੇ ਆਊਗਾ, ਉਹਨੂੰ ਦਿਖਾਣੀ ਮੈਂ, ਉਹਨੂੰ ਦਿਖਾਣੀ।
ਦਿਖਾ ਦੇ ਫਿਰ।
ਚਾਬੀ ਤੂੰ ਹੀ ਫੜ ਲਓ, ਤਾਂ ਨਾ ਥੋੜੀ ਲੋੜ।
ਚਾਬੀ ਮੈਨੂੰ ਫੜਾ, ਮੈਂ ਦੇਖਦਾ
ਥੋੜਾ ਬਾਹਰ ਡੈਡੀ, ਰੁਕ ਜਾ, ਰੁਕ ਜਾ, ਕੋਈ ਗੱਲ ਨਹੀਂ। ਕੀ ਹੋਇਆ ਕੀ ਫਿਰ?
ਹੋਣਾ ਕੀ ਆ। ਵਿਆਹ ਇਹਨਾਂ ਕਰਾਇਆ, ਬਾਹਰ ਜਾਸੀ ਕਰਦੀ ਫਿਰਦੀ ਆ।
ਬਣਾਉਣੀ ਆ ਹੈ ਬਾਈ ਠੀਕ।
ਉਹਦੇ ਬੰਦੇ ਆਸੇ ਤੇ ਤਮਾਸ਼ਾ ਬਣਾ ਰਹੇ।
ਮੀਡੀਆ ਨੂੰ ਨਹੀਂ ਬੁਲਾਇਆ, ਵਾਈਫ ਆ ਉਹਦੀ, ਵਾਈਫ ਤੇ ਹੋਟਲ ਵਾਲੀ ਸਾਲੇ ਪੂਰਾ ਸਾਥ ਦਿੰਦੇ, ਹੋਟਲ ਵਾਲੇ ਸਾਥ ਦਿੰਦੇ ਪੂਰਾ।
ਆ ਵੀ ਬਣਾਈ ਚੱਲ, ਆ ਵੀ ਬਣਾਈ ਚੱਲ।
ਮੀਡੀਆ ਆ ਰਿਹਾ ਇੱਥੇ, ਉੱਤੇ ਚਲਾਉ ਤੈਨੂੰ ਮੈਂ।
ਹੂੰ।
ਤੂੰ ਦੇਖਿਆ ਨਹੀਂ ਮੈਨੂੰ।
ਅੰਦਰ ਹੀ ਆ।
ਹੈ
ਉਹ ਨਿਕਲਦਾ ਨਹੀਂ ਹੋਟਲ ਬਾਹਰ ਵੀ ਨਾਲ ਰਲ ਜਾਂਦਾ ਨਾ ਕੁੜੀ ਹੋਵੇ।
ਚੀਟ ਕਰਦੀ ਪਈ ਭਾਜੀ, ਚੀਟ ਕਰਦੀ ਪਈ ਆ ਹੋਟਲ ਦੇ ਵਿੱਚ ਬਕਾਇਦਾ ਵੀਡੀਓ। ਪਾਸੇ ਹੋ ਜਾ, ਪਾਸੇ ਹੋ ਜਾ। ਮੈਂ ਫੇਰ ਕਹਿਣਾ ਸਾਰਿਆਂ ਨੂੰ ਥੱਪੜ ਮਾਰਦਾ, ਕੁੜੀ ਦਾ ਹੱਥ ਚੱਕਦਾ।
ਕੀ?
ਮੈਂ ਤੜਫ ਰਿਹਾ ਸੀ 3 ਮਹੀਨੇ ਤੋਂ।
ਉਹ ਕੁਛ ਨਹੀਂ ਕਹਿੰਦੇ, ਰੋਡ ਸਾਰਾ ਇਕੱਠਾ ਹੋਇਆ ਪਿਆ, ਆਉਂਦੇ ਪਿਆ ਘਰ ਦੇ।
ਆ ਜੋ ਤੂੰ ਗਲਤ ਨਹੀਂ ਬੋਲੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮੈਂ ਕੀ ਹਸਪੀਟਲ ਚੈੱਕ ਕਰਾਉਣਾ। ਇਹ ਫਾਦਰ ਆਲਾ ਦੇ ਫਾਦਰ ਨੂੰ ਆਲਾ ਦੇ।
ਮੁੰਡਾ ਕਢਾਊਗਾ ਅੰਦਰੋਂ।
ਮੈਂ ਕਾਕੇ ਦਾ ਫਾਦਰ ਹਾਂ।
ਜੀ।
ਇਹ ਕਾਕੇ ਦੇ ਨਾਲ ਚਲੋ ਹੋਇਆ ਤਾਂ ਜ਼ੁਲਮ ਹੀ ਆ, ਆਪਾਂ ਇਹਨਾਂ ਨੂੰ ਪਹਿਲਾਂ ਵੀ ਰੋਕਦੇ ਸੀਗੇ, ਇਹ ਰੁਕੇ ਨਹੀਂਗੇ। ਬਾਕੀ ਦੂਜੀ ਗੱਲ ਇਹ ਹੈਗੀ ਆ, ਉਹ ਦੋ ਵਾਰੀ ਪਹਿਲਾਂ ਹੀ ਮੈਂ ਸੀਗਾ ਬਾਹਰ, ਤਾਂ ਮੈਨੂੰ ਘਰਦਿਆਂ ਨੇ ਫੋਨ ਕੀਤਾ ਵੀ ਤੁਸੀਂ ਆ ਜਾਓ, ਨਹੀਂ ਤਾਂ ਇੱਥੇ ਕੋਈ ਮੌਤ ਹੋਊਗੀ ਤਾਂ ਫੇਰ ਤੁਸੀਂ ਆਉਂਗੇ। ਤਾਂ ਮੇਰੇ ਘਰਦਿਆਂ ਨੂੰ ਕਹਿੰਦੀ ਵੀ ਮੈਂ ਤੇਰਾ ਗਲ ਘੁੱਟ ਕੇ ਤੈਨੂੰ ਮਾਰ ਦਊਂਗੀ। ਤਾਂ ਬਾਕੀ ਮੈਨੂੰ ਵੀ ਜਦੋਂ ਉਹਨੇ ਪਹਿਲਾਂ ਪੁਲਿਸ ਬੁਲਾਈ, ਦੁਬਾਰਾ ਮੇਰੇ ਆਏ ਤੇ ਵੀ ਬੁਲਾਈ, ਤੇ ਉਹਨੇ ਪੁਲਿਸ ਨੇ ਮੈਨੂੰ ਕਹਿੰਦੀ ਮੈਂ ਤੇਰੇ ਮੂੰਹ ਤੇ ਥੱਪੜ ਮਾਰੂੰ। ਇਹਦੇ ਮੁੰਡੇ ਕੋਲੋਂ ਮੋਬਾਈਲ ਖੋਹੰਦੀ ਸੀਗੀ, ਇਹਦੇ ਕੋਲੋਂ ਮੈਂ ਮੋਬਾਈਲ ਲੈ ਲਿਆ। ਆਹ ਗੱਲ ਤੋਂ ਮੈਨੂੰ ਕਹਿੰਦੀ ਮੈਂ ਤੇਰੇ ਥੱਪੜ ਮਾਰੂੰ। ਫਿਰ ਉਹਦਾ ਨਾ ਮੰਮੀ ਨਾ ਡੈਡੀ ਕੋਈ ਨਹੀਂ ਆਇਆ। ਸਾਡੇ ਗੁਆਂਢੀਆਂ ਨੂੰ ਕਹਿੰਦੀ ਵੀ ਤੁਸੀਂ ਇਹਨਾਂ ਦੇ ਗੁਆਂਢੀਆਂ ਤਾਂ ਇਹਦੀ ਹੈਲਪ ਕਰਦੇ ਆ। ਪੁਲਿਸ ਵਾਲਿਆਂ ਨੂੰ ਕਹਿੰਦੀ ਤੁਸੀਂ ਸਰਦਾਰ ਆ ਤਾਂ ਤੁਸੀਂ ਇਹਨਾਂ ਦੀ ਹੈਲਪ ਕਰਦੇ ਆ।
ਹੁਣ ਨਵੀਂ ਘਟਨਾ ਕੀ ਹੋਈ ਕੱਲ?
ਹਾਂ, ਨਵੀਂ ਘਟਨਾ ਇਹ ਹੋਈ ਆ, ਉਹ ਜਿਹੜਾ ਦੂਜਾ ਆ ਹੋਟਲ, ਉਹਦੇ ਵਿੱਚ ਕਿਸੇ ਮੁੰਡੇ ਦੇ ਨਾਲ ਰੰਗੀ ਹੱਥੀ ਫੜੀ ਗਏ, ਮੁੰਡੇ ਨੇ ਫੜ ਲਈ। ਤਾਂ ਮੈਨੂੰ ਫਿਰ ਇਹਨੇ ਬੁਲਾਇਆ, ਕਹਿੰਦਾ ਡੈਡੀ ਇੱਥੇ ਆ ਜਾਓ। ਜਿਹੜੇ ਅਸੀਂ ਉੱਥੇ ਗਏ ਤਾਂ ਇਹਦੇ ਡੈਡੀ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਭਾਜੀ ਆਓ ਇੱਥੇ ਆ ਕੇ, ਮੈਂ ਕਿਹਾ ਕੁੜੀ ਤੁਹਾਡੀ ਇੱਦਾਂ ਇੱਦਾਂ ਕਰਕੇ ਫੜੀ ਹੋ ਆ। ਕਹਿੰਦਾ ਮੈਂ ਆਉਣਾ। ਜਦ ਨੂੰ ਉਹ ਆਇਆ ਨਹੀਂ, ਆ ਕੇ ਮੈਨੂੰ ਕਹਿੰਦਾ ਮੈਂ ਆਉਣਾ। ਮੈਂ 10 ਵਾਰੀ ਫੋਨ ਕੀਤੇ ਹੋਣੇ ਆ। ਰਾਤ ਨੂੰ ਜਾ ਕੇ ਉਹ 8 ਵਜੇ ਉੱਥੇ ਆਇਆ। ਮੈਨੂੰ ਕਹਿੰਦਾ ਕੋਈ ਨਹੀਂ ਭਾਜੀ, ਜੇ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਵੀ ਆਪਾਂ ਇੱਦਾਂ ਕਰਦੇ ਹਾਂ ਵੀ ਆਪਾਂ ਬਹਿ ਕੇ ਗੱਲ ਨਿਬੇੜ ਲਵਾਂਗੇ, ਫੈਸਲਾ ਕਰ ਲਵਾਂਗੇ। ਇਹਨਾਂ ਨੇ 2 ਦਿਨ ਸਾਡੇ ਕੋਲ ਲੈ ਲਏ। ਦੋ ਦਿਨ ਲੈਣ ਦੇ ਨਾਲ ਇਹਨਾਂ ਨੇ ਵਿੱਚ ਇਹ ਪਾਤਾ, ਵਿੱਚ ਆਪਣੀ ਡਿਮਾਂਡ ਰੱਖ ਦਿੱਤੀ ਵੀ ਉਹਦਾ ਤਾਂ ਛੁਟਕਾਰਾ ਹੋਣਾ ਨਹੀਂ, ਇਹਨਾਂ ਨੂੰ ਆਪਾਂ ਪੈਸੇ ਪਾਉਂਦੇ ਹਾਂ। ਇਹ ਅੱਛਾ, ਆਪਾਂ ਤਾਂ ਇਹ ਸਾਡੀ ਬੇਨਤੀ ਆ ਕਿਸੇ ਤਰ੍ਹਾਂ ਵੀ ਮੁੰਡੇ ਦਾ ਛੁਟਕਾਰਾ ਕਰਾਇਆ ਜਾਵੇ, ਬਸ ਇਹੀ ਆ ਸਾਰਿਆਂ ਦੇ ਅੱਗੇ ਸਾਡੀ ਬੇਨਤੀ ਆ।
ਕੀ ਮੰਗ ਕੀ ਕਰਦੇ ਹੋ ਪੁਲਿਸ ਤੋਂ?
ਪਰਮਾਤਮਾ ਮਿਹਰ ਕਰੇ, ਬਸ ਵਾਹਿਗੁਰੂ ਇਹਦੇ ਕੋਲੋਂ ਨਿਬੇੜਾ ਕਰਾ ਦੇਵੇ, ਬਸ ਸਾਡਾ, ਬਸ ਸਾਡੀ ਇਹੀ ਮੰਗ ਆ ਜੀ।
ਕੀ ਅਫਸਰ ਤੁਸੀਂ ਆਏ ਹੋ, ਕੀ ਗੱਲਬਾਤ ਹੈ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ। ਇਹ ਮੇਰੇ ਬ੍ਰਦਰ ਦੇ ਸਾਲੇ ਸਾਹਿਬ ਨੇ, ਜੋ ਕਿ ਇਹਦਾ ਵਿਆਹ ਹੋਇਆ ਸੀ 1 ਸਾਲ ਪਹਿਲਾਂ। ਵਿਆਹ ਤੋਂ ਬਾਅਦ ਹੀ 1 ਮਹੀਨੇ ਤੋਂ ਬਾਅਦ ਡਿਸਪਿਊਟ ਪੈਣਾ ਸ਼ੁਰੂ ਹੋ ਗਿਆ ਤੋਂ ਕਲੇਸ਼ ਪੈਂਦਾ ਰਿਹਾ। ਕੁੜੀ ਵੱਧ ਤੋਂ ਵੱਧ 1 ਮਹੀਨਾ ਹੀ ਰੁਕੀ ਹੋਣੀ ਇਹਨਾਂ ਦੇ ਘਰੇ ਸਹੁਰੇ ਪਰਿਵਾਰ 'ਚ।
ਤੋਂ ਬਹੁਤ ਹਰਾਸਮੈਂਟ ਕਰਦੀ ਸੀ। ਇਹਦੇ ਮਦਰ ਬੈਠੇ ਆ, ਮਦਰ ਨੂੰ ਇੰਨਾ ਡਰਦੇ ਸੀ ਕਿ ਉਹ ਕਹਿੰਦੀ ਮੈਨੂੰ ਘਰੇ ਇਕੱਲੇ ਨਾ ਛੱਡ ਕੇ ਜਾਓ, ਮੈਨੂੰ ਇਹਦੇ ਤੋਂ ਖਤਰਾ ਵਾ। ਤੇ ਆਪਣੇ ਸਹੁਰੇ ਵਿੱਚ ਸਿਰਫ ਇੱਕ ਮਹੀਨਾ ਰਹਿ ਕੇ ਆਪਣੇ ਪੇਕੇ ਪਰਿਵਾਰ ਲਈ ਉਹਨਾਂ ਵੱਲੋਂ ਕੋਈ ਪੁੱਛਗਿੱਛ ਨਹੀਂ ਕਿ ਕੁੜੀ ਵਸਾਣੀ ਹੋਵੇ ਬੰਦਾ ਉਸ ਹਿਸਾਬ ਨਾਲ ਗੱਲ ਕਰਦਾ, ਪਰ ਉਦੋਂ ਕੋਈ ਉਹਨਾਂ ਨੇ ਇਹੋ ਜਿਹੀ ਗੱਲ ਨਹੀਂ ਕੀਤੀ। ਹੁਣ ਜਦੋਂ ਮੈਨੂੰ ਫੋਨ ਆਇਆ ਸ਼ੁੱਕਰਵਾਰ ਕਿ ਉਹਨੂੰ ਕਿਸੇ ਵਿਅਕਤੀ ਨਾਲ ਫੜਿਆ ਗਿਆ ਹੈ ਤੇ ਕੋਈ ਕਾਰਵਾਈ ਉਸ ਟਾਈਮ ਹੋਈ ਨਹੀਂ। ਉਹ ਪੁਲਿਸ ਵਾਲੇ ਆਏ ਆ, ਉਹਨਾਂ ਨੇ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਭੇਜਤਾ। ਉਹਦੇ ਫਾਦਰ ਸਾਹਿਬ ਆਏ ਆ, ਉਹ ਕਹਿੰਦੇ ਬਹਿ ਕੇ ਗੱਲ ਕਰ ਲਾਂਗੇ। ਅਸੀਂ ਕਿਹਾ ਚਲੋ ਘਰ ਦੀ ਇੱਜ਼ਤ ਘਰ 'ਚ ਰਵੇ, ਇੱਥੇ ਖਤਮ ਕਰ ਦਈਏ, ਜੋ ਵੀ ਬਹਿ ਬੂ ਕੇ ਗੱਲ ਹੋ ਜਾਵੇ, ਆਪਾਂ ਨੂੰ ਹਾਈਲਾਈਟ ਨਾ ਕਰੀਏ। ਪਰ ਉਹ ਆਏ ਨੇ, ਅਸੀਂ ਬੈਠੇ ਹਾਂ, ਉਹਨਾਂ ਨੇ ਫਿਰ ਹੋਰ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ ਪੈਸੇ ਦੀਆਂ। ਇੱਕ ਤਾਂ ਗਲਤੀ ਕੀਤੀ, ਇੰਨਾ ਵੱਡਾ ਕੰਮ ਕੀਤਾ ਕੁੜੀ ਨੇ, ਮੁੰਡੇ ਦੀ ਜ਼ਿੰਦਗੀ ਖਰਾਬ ਕੀਤੀ, ਉੱਤੋਂ ਪੈਸੇ ਦੀ ਡਿਮਾਂਡ ਕਰਦੀ ਪਈ ਹੈ। ਇਹ ਬਹੁਤ ਹੀ ਗਲਤ ਗੱਲ ਹੈ। ਅਸੀਂ ਇਹੀ ਚਾਹੁੰਦੇ ਹਾਂ ਕਿ ਉਸ ਕੁੜੀ ਤੋਂ ਇਹਦਾ ਛੁਟਕਾਰਾ ਮਿਲ ਜੇ ਤੇ ਸਾਨੂੰ ਜੋ ਵੀ ਬਣਦੀ ਕਾਰਵਾਈ ਉਹਦੇ 'ਤੇ ਕੀਤੀ ਜਾਵੇ ਤੇ ਇਹਦੀ ਜ਼ਿੰਦਗੀ ਅੱਗੇ ਫਿਊਚਰ ਸਿਕਿਉਰ ਹੋ ਸਕੇ।
ਹਾਂਜੀ, ਨਾਮ ਮੇਰਾ ਜੀ ਗੁਰਪ੍ਰੀਤ ਸਿੰਘ ਹੈ ਨਾਮ।
ਕੀ ਨਾਮ ਹੈ? ਸਾਹਮਣੇ ਦੇਖੋ। ਅੱਜ ਆਪਾਂ ਕਿਉਂ ਇਕੱਠੇ ਹੋਏ ਆ ਇੱਥੇ?
ਅੱਜ ਇਕੱਠੇ ਇਸ ਕਰਕੇ ਹੋਏ ਆ, ਮੈਂ ਅੱਜ ਤੋਂ ਸਾਲ ਪਹਿਲਾਂ ਮੇਰੀ ਮੈਰਿਜ ਹੋਈ ਸੀਗੀ, 22 ਤਰੀਕ ਨੂੰ 1 ਸਾਲ ਹੋਇਆ, ਠੀਕ ਹੈ ਜੀ। ਤਾਂ 23 ਤਰੀਕ ਨੂੰ ਮੈਂ ਆਪਣੀ ਵਾਈਫ ਨੂੰ ਕਿਸੇ ਨਾਲ ਰੰਗੇ ਹੱਥੀਂ ਫੜਿਆ, ਠੀਕ ਹੈ ਜੀ। ਤਾਂ ਮੈਂ ਚਾਹੁੰਦਾ ਮੈਨੂੰ ਇਨਸਾਫ ਮਿਲੇ। ਉੱਪਰੋਂ ਉਹਦੇ ਫਾਦਰ 8 ਵਜੇ ਰਾਤ ਨੂੰ ਆਏ ਆ, ਕੁੜੀ ਨੂੰ ਲੈ ਗਏ ਆ। ਮੇਰੇ ਕੋਲ ਸਾਰੇ ਪ੍ਰੂਫ ਨੇ, ਮੀਡੀਆ ਵਾਲੇ ਆਏ ਸੀਗੇ, 2-3 ਪੱਤਰਕਾਰ। ਉਸ ਤੋਂ ਬਾਅਦ ਪੁਲਿਸ ਬੁਲਾਈ ਹੈ, ਮੁਲਾਜ਼ਮ ਬੁਲਾਏ ਨੇ। ਮੁਲਾਜ਼ਮ ਬੁਲਾਉਣ ਤੋਂ ਬਾਅਦ ਮੌਕੇ 'ਤੇ ਉਹਨਾਂ ਨਾਲ ਗੱਲਬਾਤ ਹੋਈ ਹੈ। ਇਹਨਾਂ ਦੇ ਫਾਦਰ ਨੇ ਮੈਨੂੰ ਕਿਹਾ ਕਿ ਕੋਈ ਗੱਲ ਨਹੀਂ, ਆਪਾਂ ਬਹਿ ਕੇ ਗੱਲ ਕਰ ਲਾਂਗੇ। ਬਹਿ ਕੇ ਗੱਲ ਕਰਨ ਤੋਂ ਬਾਅਦ ਇਹਨਾਂ ਨੇ ਰੱਖ ਲਿਆ ਸੋਮਵਾਰ ਦਾ ਟਾਈਮ। ਸੋਮਵਾਰ ਨੂੰ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਪੈਸਿਆਂ ਦੀ ਡਿਮਾਂਡ ਕਰਤੀ, ਜੇ ਅਸੀਂ ਤੁਹਾਨੂੰ ਡਿਵੋਰਸ ਤਾਂ ਦੇਣਾ, ਤੁਸੀਂ 10 ਲੱਖ ਰੁਪਈਆ ਸਾਨੂੰ ਦਿਓ, ਅਸੀਂ ਤਾਂ ਤੁਹਾਨੂੰ ਡਿਵੋਰਸ ਦੇਣਾ। ਦੇਖੋ ਜੀ, 10 ਲੱਖ ਦਾ ਨਾ ਇਹਨਾਂ ਕੋਲ ਕੋਈ ਪ੍ਰੂਫ ਆ, ਨਾ ਕੋਈ ਕੁਛ ਹੈ, ਠੀਕ ਹੈ। ਜਿਹੜੇ ਮੈਂ ਕੁੜੀ ਤੋਂ ਪੈਸੇ ਲੈਣੇ ਆ ਉਹ ਕੋਈ ਗਿਣਤੀ ਦੇ ਵਿੱਚ ਨਹੀਂ, ਮੇਰੇ ਕੋਲ ਪੱਕਿਆਂ ਦੇ ਵਿੱਚ ਪ੍ਰੂਫ ਹੈ ਕੁੜੀ ਤੋਂ।
ਕਿਹੜੇ ਥਾਣੇ ਦਾ ਮਸਲਾ?
ਠੀਕ ਹੈ, ਥਾਣਾ ਜੀ ਜੋਧੇਵਾਲ ਬਸਤੀ ਦਾ ਮਸਲਾ ਜੀ।
ਸਾਲ ਹੋ ਗਿਆ ਤੁਹਾਡੇ ਮੈਰਿਜ ਹੋਏ ਨੂੰ, ਕੋਈ ਪਹਿਲਾਂ ਵੀ ਇਦਾਂ ਕੋਈ
ਪਹਿਲਾਂ ਜੀ 2 ਵਾਰੀ ਇਹ ਮਤਲਬ ਘਰੇ ਇਹਨੇ ਕਲੇਸ਼ ਕੀਤਾ, 15 ਦਿਨ ਬਾਅਦ ਹੀ ਰੰਗ ਦਿਖਾਉਣ ਲੱਗ ਗਈ ਸੀਗੀ ਜੀ। ਇਹਨੇ ਪੁਲਿਸ ਵਾਲੇ ਬੁਲਾਏ ਆ, ਪੁਲਿਸ ਵਾਲਿਆਂ ਨੂੰ ਕਹਿੰਦੀ ਪੁਲਿਸ ਵਾਲਿਓ ਤੁਸੀਂ ਵੀ ਸਰਦਾਰ ਆ, ਇਹ ਵੀ ਸਰਦਾਰ ਆ, ਤੁਸੀਂ ਇਹਨਾਂ ਦੀ ਗੱਲ ਤਾਂ ਸੁਣਦੇ ਹੋ। ਸਾਡੀ ਗਲੀ ਇਕੱਠੀ ਹੋਈ, ਗਲੀ ਸਾਰੀ ਕਸੂਰਮੰਦ ਕੁੜੀ ਦਾ ਕੱਢਦੀ ਪਈ ਹੈ। ਚਲੋ ਇੱਕ ਬੰਦਾ ਗਲਤ ਹੋ ਸਕਦਾ, ਸਾਰੇ ਥੋੜ੍ਹੀ ਗਲਤ ਹੋ ਸਕਦੇ।
ਅਰੇਂਜ ਮੈਰਿਜ ਸੀ, ਲਵ ਮੈਰਿਜ?
ਭਾਜੀ ਲਵ ਮੈਰਿਜ ਸੀਗੀ। 2018 ਦੇ ਵਿੱਚ 22 ਜਨਵਰੀ ਨੂੰ ਸਾਡੀ ਪਹਿਲੀ ਮੁਲਾਕਾਤ ਹੋਈ ਸੀਗੀ, ਠੀਕ ਹੈ। ਉਸ ਤੋਂ ਬਾਅਦ ਕਰਦੇ ਕਰਾਉਂਦਿਆਂ ਇਹਨੇ ਮੈਨੂੰ ਫੋਰਸ ਕੀਤਾ ਮੈਰਿਜ ਲਈ। 2023 ਦੇ ਵਿੱਚ 22 ਫਰਵਰੀ ਨੂੰ ਸਾਡੀ ਮੈਰਿਜ ਹੋਈ ਹੈ ਜੀ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਜੀ, ਦੇਖੋ ਮੈਨੂੰ ਇਨਸਾਫ ਮਿਲਿਆ ਜਾਵੇ। ਮੈਂ ਪ੍ਰਸ਼ਾਸਨ ਅੱਗੇ ਇਹ ਬੇਨਤੀ ਕਰਦਾ ਕਿ ਬਣਦੀ ਕਾਰਵਾਈ ਮੁੰਡੇ ਤੇ ਹੋਈ ਜਾਵੇ, ਜਿਹੜਾ ਉਹ ਵੀ ਮੁੰਡਾ ਵੀ ਪਤਾ ਲੱਗਿਆ ਕਿ ਵਿਆਹਿਆ ਹੋਇਆ ਮੁੰਡਾ ਉਹ, ਠੀਕ ਹੈ, ਉਹਦੀ ਫੋਟੋਜ਼ ਹੈਗੀ ਨੇ, ਵੀਡੀਓਜ਼ ਹੈਗੀਆਂ ਨੇ, ਉਹ 'ਤੇ ਬਣਦੀ ਕਾਰਵਾਈ ਕੀਤੀ ਜਾਵੇ, ਠੀਕ ਹੈ। ਤਾਂ ਜੋ ਕੁੜੀ 'ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਮੈਨੂੰ ਇਨਸਾਫ ਮਿਲੇ। ਬਸ ਮੈਂ ਪ੍ਰਸ਼ਾਸਨ ਅੱਗੇ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਜੀ।